ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਟਿੰਗ ਕਰਾਂਗੇ ਵੀ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਭੈਣਾਂ ਦੀ ਪ੍ਰੋਬਲਮ ਆਉਂਦੀ ਹੈ ਵੀ ਗਲਾ ਨਾ ਉੱਪਰ ਨੂੰ ਚੜ੍ਹ ਜਾਂਦਾ ਹੈਗਾ ਤੇ ਉਹ ਪਿੱਛੇ ਨੂੰ ਜਾਣ ਲੱਗ ਜਾਂਦਾ, ਜਿਹੜਾ ਫਰੰਟ ਵਾਲਾ ਗਲਾ ਹੁੰਦਾ ਉਹ ਬੈਕ ਨੂੰ ਜਾਣ ਲੱਗ ਜਾਂਦਾ, ਉੱਪਰ ਨੂੰ ਚੜ੍ਹ ਕੇ ਫਿਰ ਚੜ੍ਹ ਜਾਂਦਾ, ਫਿਰ ਪਲੋਮਾ ਵੀ ਉੱਪਰ ਨੂੰ ਚੜ੍ਹ ਜਾਂਦਾ, ਉਹਦੇ ਨਾਲ ਫਿਟਿੰਗ ਜਿਹੜੀ ਉਹ ਸਹੀ ਨਹੀਂ ਹੁੰਦੀ। ਠੀਕ ਹੈ ਜੀ, ਉਹਦਾ ਕਾਰਨ ਕੀ ਹੈ ਵੀ ਉਹ ਕਿਉਂ ਉੱਪਰ ਨੂੰ ਚੜ੍ਹਦਾ ਹੈਗਾ ਤੇ ਵੀ ਉਹਦੀਆਂ ਕਾਟਾਂ ਆਪਾਂ ਕਿਵੇਂ ਪਾਉਣੀਆਂ ਵੀ ਜਿਹੜਾ ਆਪਣਾ ਸਹੀ ਆਵੇ, ਪਰਫੈਕਟ ਫਿਟਿੰਗ ਫਿਟਿੰਗ ਆਵੇ, ਉਹਦੇ ਬਾਰੇ ਦੱਸਾਂਗੇ ਆਪਾਂ। ਤੇ ਆਜੋ ਹੁਣ ਆਪਾਂ ਮਾਰਕਿੰਗ ਕਰ ਲਈਏ। ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਨਿਸ਼ਾਨੀ ਲਾਉਣੀ ਹੁੰਦੀ ਆ। ਆਪਾਂ ਲੰਬਾਈ ਚੌੜਾਈ ਸੂਟ ਦੀ ਲੈ ਲਈ ਹੈਗੀ, ਕਟਿੰਗ ਕਰ ਲਈ ਹੈਗੀ ਤੇ ਆਪਾਂ ਦੇਖੋ ਫੋਰ ਫੋਲਡ ਕਰਕੇ ਰੱਖ ਲਿਆ ਸੂਟ। ਤੇ ਇਹਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਤੀਰਾ ਲਵਾਂਗੇ। ਤੀਰਾ ਆਪਾਂ ਇਹਨਾਂ ਦਾ ਲਵਾਂਗੇ ਸਾਢੇ ਛੇ। ਤੀਰਾ ਆਪਾਂ ਗਲੇ ਦੇ ਹਿਸਾਬ ਨਾਲ ਲੈਣੇ ਹੁੰਦੇ ਹਾਂ, ਠੀਕ ਹੈ ਜੀ। ਤੇ ਮੋਢਾ ਲਵਾਂਗੇ ਆਪਾਂ ਇਹਨਾਂ ਦਾ ਸੱਤ ਇੰਚ। ਠੀਕ ਹੈ ਜੀ, ਆਪਾਂ ਇੱਥੋਂ ਲੈਤਾ ਹੈ ਸਾਢੇ ਛੇ ਤੇ ਇੱਥੋਂ ਆ ਕੇ ਆਪਾਂ ਨਾ ਮੋਢੇ ਤੇ ਇੱਥੋਂ ਫਰੰਟ ਤੋਂ ਆ ਕੇ ਛੇ ਕਰ ਦਿਆਂਗੇ, ਅੱਧਾ ਕੁ ਇੰਚ ਆਪਾਂ ਇੱਥੋਂ ਘਟਾ ਦਿਆਂਗੇ। ਤੇ ਇਹ ਹੁਣ ਇਹਨਾਂ ਦੀ ਬ੍ਰੈਸਟ ਸਾਈਜ਼ ਹੈਗਾ ਗਾ ਬਾਈ, ਬਾਈ ਹੈਗਾ ਤੇ ਸੱਤ ਇੰਚ ਆਪਾਂ ਕਮਰ ਤੇ ਨਿਸ਼ਾਨ ਲਾਵਾਂਗੇ। ਕਮਰ ਹੈਗੀ ਇਹਨਾਂ ਦੀ ਵੀਹ ਤੇ ਅੱਧਾ ਇੰਚ ਆਪਾਂ ਪਲੇਟਾਂ ਦਾ ਲਵਾਂਗੇ, ਹੁਣ ਦਸ ਆਊਗਾ ਆਪਾਂ ਸਾਢੇ ਦਸ ਲਵਾਂਗੇ। ਹਿੱਪ ਹੈਗੀ ਇਹਨਾਂ ਦੀ ਤੇਈ, ਹਿੱਪ ਇਹਨਾਂ ਦੀ ਤੇਈ ਹੈ। ਹਿੱਪ ਦੇ ਵਿੱਚ ਆਪਾਂ ਕੁਛ ਵੀ ਵੱਧ ਨਹੀਂ ਲੈਣਾ, ਸਾਢੇ ਗਿਆਰਾਂ ਲਵਾਂਗੇ। ਠੀਕ ਹੈ ਜੀ, ਆਪਾਂ ਇਹਨਾਂ ਨਿਸ਼ਾਨਾਂ ਨੂੰ ਹੁਣ ਮਿਲਾ ਦਿਆਂਗੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਾਟ ਦੀ ਜਿਹੜੀ ਆਪਾਂ ਪਾਉਣੀ ਹੈਗੀ ਇੱਥੇ।
ਇੱਕ ਮਿੰਟ ਅੰਮਾ।
ਹਾਂਜੀ, ਜਿਹੜੀ ਹੁਣ ਆਪਾਂ ਇਹ ਕਾਟ ਪਾਉਣੀ ਹੈਗੀ, ਇਹ ਆਪਾਂ ਜਿਹੜੀ ਫਰੰਟ ਕਾਟ ਪਾਉਣੀ ਆ ਉਹ ਆ ਜਿਹੜਾ ਅੱਗੇ ਆਪਾਂ ਨਿਸ਼ਾਨੀ ਲਾਈ ਨਾ ਉਹ ਤੋਂ ਲਾਵਾਂਗੇ ਨਿਸ਼ਾਨੀ, ਉਹਦੇ ਉੱਤੇ ਰੱਖ ਕੇ ਮਾਰਕਿੰਗ ਕਰਾਂਗੇ ਇੱਕ ਇੰਚ ਦੀ ਤੇ ਬੈਕ ਵਾਲੀ ਆਪਣੀ ਪਊਗੀ ਦੋ ਇੰਚ ਦੀ। ਠੀਕ ਹੈ ਜੀ, ਇੱਥੋਂ ਆਪਾਂ ਇਹਦਾ ਅੱਧ ਕਰ ਲਾਂਗੇ ਸਾਢੇ ਕੁ ਤਿੰਨ, ਇੱਧਰੋਂ ਆਪਣਾ ਇਹਦੇ ਨਾਲ ਹੀ ਆ ਜਾਊਗਾ। ਜਿਹੜੀ ਪਹਿਲੀ ਨਿਸ਼ਾਨੀ ਹੋਊਗੀ ਲਾਈ ਆਪਾਂ ਕਾਟ, ਉਹ ਆਪਾਂ ਇੱਥੋਂ ਲੈ ਕੇ ਆਵਾਂਗੇ, ਜਿਹੜੀ ਦੂਸਰੀ ਹੈਗੀ ਉਹ ਆਪਾਂ ਉੱਪਰ ਤੋਂ ਲੈ ਕੇ ਆਵਾਂਗੇ ਤੇ ਆਪਾਂ ਫਿਟਿੰਗ ਨਾਲ ਮਿਲਾ ਦਿਆਂਗੇ। ਠੀਕ ਹੈ ਜੀ, ਇਹ ਤਾਂ ਹੋ ਗਈ ਆਪਣੀ ਕਾਟ। ਤੇ ਪਲੇਟਾਂ ਵੀ ਦੱਸ ਦਿੰਦੇ ਤੁਹਾਨੂੰ, ਪਲੇਟਾਂ ਪੈਣਗੀਆਂ ਇਹਨਾਂ ਦੀਆਂ, ਹੈਵੀ ਸਾਈਜ਼ ਹੈਗਾ ਇਹਨਾਂ ਦਾ, ਬਾਰਾਂ ਇੰਚ ਤੇ ਪਾਵਾਂਗੇ, ਸਾਢੇ ਤਿੰਨ ਇਹਦੀ ਚੌੜਾਈ ਰੱਖਾਂਗੇ ਪਲੇਟਾਂ ਦੀ।
ਸਾਢੇ ਛੇ ਦੀ ਲੈਂਥ ਰੱਖਾਂਗੇ ਪਲੇਟਾਂ ਦੀ, ਸਾਢੇ ਤਿੰਨ ਇੱਧਰੋਂ ਰੱਖਾਂਗੇ। ਹਾਂਜੀ, ਇਹ ਆਪਾਂ ਦੋ ਇੰਚ ਦਾ ਫਾਸਲਾ ਰੱਖਾਂਗੇ। ਇਹ ਆਪਾਂ ਤਿਰਛਾ ਇਹਦੇ ਨਾਲ ਮਿਲਾਵਾਂਗੇ, ਇੱਧਰੋਂ ਵੀ ਆਪਾਂ ਦੋ ਇੰਚ ਦਾ ਰੱਖਾਂਗੇ, ਇਹ ਆਪਾਂ ਕਮਰ ਸਾਈਜ਼ ਨਾਲ ਮਿਲਾਵਾਂਗੇ। ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਵੀ ਜਿਹੜਾ ਤੁਹਾਨੂੰ ਦੱਸਿਆ ਸੀਗਾ ਵੀ ਮੋਢਾ ਉੱਪਰ ਨੂੰ, ਸੌਰੀ, ਗਲਾ ਉੱਪਰ ਨੂੰ ਚੜ੍ਹਦਾ ਗਾ, ਫਰੰਟ ਗਲਾ, ਉਹ ਪਿੱਛੇ ਨੂੰ ਜਾਣ ਲੱਗ ਜਾਂਦਾ, ਵੀ ਉਹਦਾ ਕੀ ਕਾਰਨ ਹੈ। ਉਹਦਾ ਇੱਕ ਤਾਂ ਇਹ ਕਾਰਨ ਪਹਿਲਾਂ ਤਾਂ ਵੀ ਆਪਾਂ ਜਿਹੜਾ ਆਪਣਾ ਦੇਖੋ, ਜਿਹੜਾ ਆਪਣਾ ਫਰੰਟ ਵਾਲਾ ਪੀਸ ਹੈਗਾ, ਉਹ ਇੱਕ ਇੰਚ ਆਪਾਂ ਡਾਊਨ ਕਰਕੇ ਰੱਖਣਾ ਗਾ। ਜਾਂ ਤਾਂ ਇਹਨੂੰ ਪਹਿਲਾਂ ਹੀ ਡਾਊਨ ਕਰ ਲਓ ਤੁਸੀਂ, ਕਟਿੰਗ ਕਰਨ ਤੋਂ ਪਹਿਲਾਂ ਹੀ ਨੀਚੇ ਨੂੰ ਕਰਕੇ ਰੱਖ ਲਓ, ਜਿਵੇਂ ਮੈਂ ਰੱਖਿਆ ਹੋਇਆ ਦੇਖੋ, ਇੱਕ ਇੰਚ ਵਾਂਗੂ ਹੀ, ਬਸ ਇੱਕ ਪੁਆਇੰਟ ਘੱਟ ਹੈ ਇੱਕ ਇੰਚ ਤੋਂ। ਨਾਰਮਲ ਸਾਈਜ਼ ਦੇ ਵਿੱਚ ਆਪਾਂ ਅੱਧਾ ਇੰਚ ਵੀ ਕਰ ਲੈਣਾ। ਜਿਨ੍ਹਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਵੀ ਆਪਣਾ ਗਲਾ ਬਾਹਲਾ ਉੱਪਰ ਨੂੰ ਚੜ੍ਹਦਾ, ਉਹਨਾਂ ਦੇ ਆਪਾਂ ਇੱਕ ਇੰਚ ਦਾ ਗਲਾ ਨੀਚੇ ਡਾਊਨ ਕਰਕੇ ਰੱਖਾਂਗੇ। ਇੱਕ ਇਹ ਧਿਆਨ ਰੱਖਣਾ ਤੁਸੀਂ ਵੀ ਜਦੋਂ ਹੁਣ ਮੋਢੇ ਦਾ ਲੈਂਥ ਲਾਉਂਗੇ, ਤੁਸੀਂ ਉੱਪਰ ਵਾਲੀ ਚੀਜ਼ ਤੋਂ ਹੀ ਲੈਣੀ ਹੈ, ਨੀਚੇ ਵਾਲੇ ਤੋਂ ਨਹੀਂ ਲੈਣੀ, ਸੱਤ ਇੰਚ, ਠੀਕ ਹੈ ਜੀ। ਇਹਦੇ ਨਾਲ ਆਪਣੀ ਬਹੁਤ ਸੋਹਣੀ ਫਿਟਿੰਗ ਪਰਫੈਕਟ ਆਊਗੀ, ਕਿਉਂਕਿ ਮੋਢਾ ਜਿਹੜਾ ਵਾਧਾ ਹੁੰਦਾ, ਇਹ ਗੁਲਾਈ ਨਾਲ ਵਾਧਾ ਹੁੰਦਾ, ਮੋਢਾ ਵੱਧ ਕੱਟਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਇੱਕ ਤਾਂ ਆਪਣਾ ਇਹ ਕਾਰਨ ਹੁੰਦਾ ਗਲਾ ਉੱਪਰ ਚੜ੍ਹਨ ਦਾ, ਬਹੁਤ ਵੱਡਾ ਕਾਰਨ ਹੁੰਦਾ। ਇਹ ਤੁਸੀਂ ਜ਼ਰੂਰ ਅੱਧਾ ਇੰਚ, ਪੌਣਾ ਇੰਚ, ਇੱਕ ਇੰਚ ਤੱਕ ਲੈ ਸਕਦੇ ਹੋਗੇ। ਬੈਕ ਵਾਲਾ ਪੀਸ ਵੱਡਾ ਕਰਕੇ ਕੱਟ ਲਓ, ਜਾਂ ਫਿਰ ਤੁਸੀਂ ਪਹਿਲਾਂ ਹੀ ਬਰਾਬਰ ਕਰਕੇ ਰੱਖ ਲਓ। ਜੇ ਤੁਹਾਨੂੰ ਇਸ ਤਰ੍ਹਾਂ ਉਲਝਣ ਪੈਂਦੀ ਹੈਗੀ, ਤੁਸੀਂ ਪਹਿਲਾਂ ਦੋਨੇ ਪੀਸਾਂ ਨੂੰ ਬਰਾਬਰ ਕਰਕੇ ਰੱਖ ਲਓ, ਸੱਤ ਇੰਚ ਤੇ ਮੋਢਾ ਰੱਖ ਕੇ ਕਾਟ ਪਾ ਕੇ, ਇਸ ਤੋਂ ਬਾਅਦ ਤੁਸੀਂ ਇੱਕ ਇੰਚ ਮੂਹਰਲਾ ਫਰੰਟ ਪੀਸ ਤੁਸੀਂ ਇੱਕ ਇੰਚ ਦੀ ਕਾਟ ਪਾ ਸਕਦੇ ਹੋ। ਜੇ ਤੁਸੀਂ ਐਵੇਂ ਕਰਨਾ, ਫਿਰ ਤੁਸੀਂ ਇੱਕ ਇੰਚ ਨੀਚੇ ਤੋਂ ਲੈਂਥ ਵੱਧ ਲੈਣੀ ਹੈ, ਕਿਉਂਕਿ ਫਿਰ ਲੈਂਥ ਘੱਟ ਜੂਗੀ। ਨਹੀਂ ਤਾਂ ਤੁਸੀਂ ਪਹਿਲਾਂ ਹੀ ਨੀਚੇ ਨੂੰ ਡਾਊਨ ਕਰਕੇ ਰੱਖ ਲਓ, ਠੀਕ ਹੈ ਜੀ। ਇੱਕ ਇਹਦੇ 'ਚ ਹੁੰਦਾ ਸਾਈਡ ਸਿਲਾਈ ਦਾ ਕੰਮ, ਜਿਹੜੀ ਹੁਣ ਸਾਈਡ ਸਿਲਾਈ ਆਪਣੀ ਸਹੀ ਲੱਗੀ ਹੋਵੇ ਤਾਂ ਉਹ ਫੇਰ ਹੀ ਆਪਣੀ ਫਿਟਿੰਗ ਇਹ ਪਰਫੈਕਟ ਆਉਂਦੀ ਹੁੰਦੀ ਹੈਗੀ। ਇਹਦੇ ਵਿੱਚ ਵੀ ਬਹੁਤ ਵੱਡਾ ਰੋਲ ਹੁੰਦਾ ਹੈਗਾ ਇਹਦਾ। ਅਤੇ ਇੱਕ ਇਹਦਾ ਇਹ ਕਾਰਨ ਹੁੰਦਾ, ਇਹਦੇ 'ਚ ਦੋ ਕਾਰਨ ਹੁੰਦੇ ਜੀ, ਉਹ ਦੋਨੇ ਕਾਰਨ ਤੁਹਾਨੂੰ ਆਪਾਂ ਇਸ ਵੀਡੀਓ ਵਿੱਚ ਦੱਸ ਚੁੱਕੇ ਹਾਂ। ਜਿਹੜੇ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।